ਕਿੰਝ ਚਲੇਵਾ ਹਾਂ ਕਿਤਾ ਉਹ ਕੰਟਰੋਲ ਹੋ ਗਿਆ ਉਸ ਨੂੰ ਲੈ ਕੇ ਤੇ ਆਪਾਂ ਜਾਣਕਾਰੀ ਵਿੱਚ ਤੁਹਾਨੂੰ ਦੱਸ ਦੋ ਤਕੋ ਜਿਹੜਾ ਬੰਦਾ ਗੋਲੀਆਂ ਚਲਾਏਗਾ ਲੋਕਾਂ ਨੂੰ ਮਾਰੇਗਾ ਉਹ ਬੰਦਾ ਪੁਲਿਸ ਤੋਂ ਕਾਨੂੰਨ ਤੋਂ ਬਚ ਕੇ ਨਹੀਂ ਭੱਜ ਸਕਦਾ ਜਿਹੜਾ ਕੱਲ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਕਿ ਸਾਢੇ 2:30 ਸੀਆਈਏ ਟੀਮ ਇੱਕ ਕ੍ਰਿਮੀਨਲ ਜਿਹੜਾ ਹੈਗਾ ਸੁਖਵਿੰਦਰ ਰਾਣਾ ਜਿਹਨੂੰ ਫੜਨ ਵਾਸਤੇ ਜਦੋਂ ਗਈ ਸੀ ਸਾਡੀ ਟੀਮ ਕੋਲ ਇਨਫੋਰਮੇਸ਼ਨ ਸੀ ਜੀ.ਪੀ.ਓ ਦੇ ਕੋਲ ਇਲੈਗਲ ਵੈਪਨ ਹੈਗਾ ਤੇ ਇਹਨੇ ਪੁਲਿਸ ਟੀਮ ਤੇ ਫਾਇਰ ਕੀਤਾ ਅਨਫੋਰਚਨਟਲੀ ਸਾਡੇ ਕਾਂਸਟੇਬਲ ਅਮਰੀਕ ਪਾਲ ਦੀ ਸ਼ਹਾਦਤ ਹੋਈ ਇਹਦੇ ਵਿੱਚ ਤੇ ਕੋਈ ਵੀ ਕ੍ਰਿਮੀਨਲ ਜਿਹੜਾ ਹੈਗਾ ਕਾਨੂੰਨ ਤੋਂ ਬਚ ਕੇ ਨਹੀਂ ਜਾ ਸਕਦਾ ਜਦੋਂ ਉਹ ਲੋਕਾਂ ਦੇ ਉੱਪਰ ਕੱਟਲਾਣਾ ਹਮਲੇ ਕਰੇਗਾ ਲੋਕਾਂ ਨੂੰ ਜਾਨੋਂ ਮਾਰੇਗਾ ਤੇ ਖਾਸ ਤੌਰ ਤੇ ਪੁਲਿਸ ਤੇ ਜਦੋਂ ਜਿਹੜਾ ਹੈਗਾ ਉਹਨੇ ਹਮਲਾ ਕੀਤਾ ਹੈਗਾ ਤੇ ਡੈਫੀਨਿਟਲੀ ਕਾਨੂੰਨ ਦੇ ਹਾਕ ਬੜੇ ਲੰਬੇ ਹੁੰਦੇ ਹੈਗੇ ਅਸੀਂ ਕਮਿਟਿਡ ਆ ਪੰਜਾਬ ਚ ਲਾਅ ਐਂਡ ਆਰਡਰ ਪੀਸ ਐਂਡ ਹਾਰਮਨੀ ਮੇਨਟੇਨ ਕਰਨ ਵਾਸਤੇ ਸਾਡੀ ਟੀਮਸ ਕੱਲ ਤੋਂ ਹੀ ਜਿਹੜਾ ਹੈਗਾ ਇਸ ਕ੍ਰਿਮੀਨਲ ਦੀ ਭਾਲ ਚ ਲੱਗੀ ਹੋਈ ਸੀਗੀ ਸਾਡੇ ਸਾਰੇ ਜੀਓ ਚ 6-7 ਸਾਡੇ ਡੀਐਸਪੀਸ 3 ਸਾਡੇ ਐਸਪੀਸ ਸਾਡੀ ਸੀਆਈਏ ਟੀਮ ਸਾਡੇ 6-7 ਐਸਐਚਓ ਵਕ ਵਕ ਆਲਮੋਸਟ ਸਾਡੀ ਜਿਹੜੀ ਹੈਗੀ 20 ਤੋਂ ਨਾ ਜਿਹੜੀ ਇਸ ਚੀਜ਼ ਚ ਪੂਰੀ ਭਾਲ ਚ ਇਹ ਪੜ ਕੇ ਕੰਮ ਕੀਤਾ ਜਾਵੇ ਇਸੇ ਕਾਰਨ ਮੁਤਾਬਿਕ ਸਜਾ ਦੇ ਲਈ ਤੇ ਸਪੈਸੀਫਿਕਲੀ ਸਾਡੇ ਕੋਲ ਕੱਲ ਵੀ ਸੀਗੀਆਂ ਜਦੋਂ ਸਾਨੂੰ ਪਤਾ ਲੱਗਿਆ ਕਿ ਇਹਨੂੰ ਉੱਪਰ ਆਪਣੇ ਹਾਜੀਪੁਰ ਦੇ ਜੰਗਲਾਂ ਦੇ ਵਿੱਚ ਕਿਸੇ ਬੰਦੇ ਨੇ ਛੱਡਿਆ ਉਧਰ ਸਾਡਾ ਕੋਆਰਡੀਨੇਟ ਸਰਚ ਆਪਰੇਸ਼ਨ ਕੱਲ ਚੱਲਦਾ ਰਿਹਾ ਅੱਜ ਸਾਡੇ ਕੋਲ ਲੀਡ ਸੀ ਕਿ ਕਿਸੇ ਇੱਕ ਬੰਦੇ ਨੇ ਮੋਟਰਸਾਈਕਲ ਤੇ ਬਿਠਾ ਕੇ ਇਹਨੂੰ ਆਪਣੇ ਬੰਦਾਲੇ ਤੋਂ ਆ ਕੇ ਇਧਰ ਪਿੱਛੇ ਜਿਹੜੇ ਪਿੰਡ ਹੈਗੇ ਉੱਥੇ ਇੱਕ ਚੌਰਾਸਤੇ ਤੇ ਛੱਡਿਆ ਹੈਗਾ ਲਗਭਗ ਸਵੇਰੇ 9:30 ਵਜੇ ਉਸ ਤੋਂ ਬਾਅਦ ਸਾਡੇ ਕੋਲੇ ਹੋਰ ਲਗਭਗ ਮੇਰੇ ਖਿਆਲ 5 ਵਜੇ ਦਾ ਟਾਈਮ ਰਿਹਾ ਹੋਵੇਗਾ ਤੇ ਉਦੋਂ ਦੱਸਿਆ ਗਿਆ ਕਿ 7:30 ਵਜੇ ਦੇ ਆਸ-ਪਾਸ ਆ ਬੰਦੇ ਨੇ ਦੇਖਿਆ ਗਿਆ ਪਿਛੇ ਖੇਤਾਂ ਦੇ ਬਗਲ ਉਧਰ ਜਿੱਧਰ ਕਾਫੀ ਡੈਂਸ ਫੋਰੈਸਟਾ ਹੈਗਾ ਛੋਟਾ ਤੇ ਅਸੀਂ ਸਾਡੀ ਟੀਮਸ ਨੇ ਆ ਪੂਰਾ ਏਰੀਆ ਜਿੱਥੇ ਇਹਨੂੰ ਛੱਡਿਆ ਗਿਆ ਸੀਗਾ ਸਵੇਰੇ ਉਹਦਾ ਲਗਭਗ 5 ਕਿਲੋਮੀਟਰ ਦਾ ਰੇਡੀਅਸ ਦਾ ਏਰੀਆ ਵੱਕ ਵੱਤਾਂ ਤੇ ਪੈਟਰੋਲਿੰਗ ਟੀਮਸ ਬਣਾ ਕੇ ਕੋਰਡਨ ਦੇ ਤਾਰੇ ਅਸੀਂ ਆ ਤੇ ਅਸੀਂ ਜਿੱਦਾਂ ਜਿੱਦਾਂ ਮੂਮੈਂਟੀ ਦਾ ਅ ਫ ਸਮ ਰੇਸ ਹੋ ਰਿਆ ਸੀ ਹਾਲਾਂਕਿ 3-4 ਘੰਟਾ ਡਿਲੇ ਤੋਂ ਚਲ ਰਿਹਾ ਸੀਗਾ ਸਾਡਾ ਟਰੈਕਿੰਗ ਬਟ ਸਾਡੀ ਟੀਮਸ ਲੱਗੀ ਹੋਈ ਹੈ ਅੱਜ ਜਦੋਂ ਸਾਮ ਨੂੰ ਇੱਥੇ ਮੇਰੇ ਕਾ ਲਗਭਗ 6 6 6 6:30 ਦਾ ਟਾਈਮ ਰਿਹਾ ਹੈਗਾ ਜਦੋਂ ਸਾਡੀ ਟੀਮ ਇੱਕ ਟੀਮ ਇਸ ਰੋਡ ਤੇ ਪੈਟਰੋਲਿੰਗ ਕਰਦੇ ਵੇ ਆ ਰਹੀ ਸੀ ਤੇ ਆ ਬੰਦਾ ਇੱਥੇ ਮੇਰੇ ਪਿੱਛੇ ਜਿਹੜੀ ਖਾਤ ਤੁਸੀਂ ਦੇਖ ਰਹੇ ਹੋ ਕਿਧਰ ਜਿਹੜਾ ਹੈਗਾ ਇਹਨਾਂ ਨੂੰ ਲੋਕੇਟ ਹੋਇਆ ਪੁਲਿਸ ਟੀਮ ਨੂੰ ਦੇਖਦੇ ਵੇ ਸਿੱਧਾ ਹੀ ਸੀ ਮਤਲਬ ਇਹਦੀ ਡੇਰਿੰਗ ਤੁਸੀਂ ਦੇਖੋ ਇਹਨੇ ਪੁਲਿਸ ਟੀਮ ਨੂੰ ਫੇਰ ਦੇਖਦੇ ਵੇ ਕੱਲ ਇਹਨੇ ਇੱਕ ਕ੍ਰਾਈਮ ਕਮਿਟ ਕੀਤਾ ਹੈਗਾ ਤੇ ਫੇਰ ਇਹਨੇ ਪੁਲਿਸ ਟੀਮ ਵੱਲ ਵੈਪਨ ਕਰਕੇ ਫਾਇਰ ਕੀਤਾ ਇਮੀਡੀਏਟਲੀ ਸਾਡੀ ਟੀਮ ਕਿਉਂਕਿ ਰੈਡੀ ਸੀਗੀਆਂ ਪ੍ਰੋਪਰਲੀ ਆਲਰੇਡੀ ਦੀ ਭਾਲ ਚੱਲਦੀ ਸੀਗੀ ਉਹਨਾਂ ਨੇ ਰਿਟੇਨੇਟ ਕੀਤਾ ਆ ਬੰਦੇ ਨੇ ਐਸਕੇਪ ਕਰਦੇ ਵੇ ਜਿਹੜਾ ਹੈਗਾ ਪਿੱਛੇ ਜਾ ਕੇ ਆਪਣਾ ਵਿਚਾਰ ਕਰਨ ਦੀ ਕੋਸ਼ਿਸ਼ ਕੀਤੀ ਫੇਰ ਫਾਇਰ ਕੀਤਾ ਤੇ ਅਲਟੀਮੇਟਲੀ ਸਾਡੀ ਟੀਮ ਦਾ ਜਿਹੜਾ ਹੈਗਾ ਰਿਟੇਲੀਏਟ ਕਰਦੇ ਵੇ ਐਕਸਚੇਂਜ ਆਫ ਫਾਇਰ ਚ ਜਿਹੜਾ ਇਹ ਤੇ ਬੁਲੇਟ ਇਜਰੀਜ਼ ਹੋਈ ਤੇ ਜਦੋਂ ਐਗਜ਼ਾਮਨ ਕੀਤਾ ਗਿਆ ਤੇ ਆ ਫਿਰ ਮੌਕੇ ਤੇ ਡੈੱਡ ਪਾਇਆ ਗਿਆ ਤੇ ਕੋਈ ਵੀ ਬੰਦਾ ਜਿਹੜਾ ਹੈਗਾ ਉਹ ਇਸ ਤਰੀਕੇ ਤੇ ਹੀ ਨੀਅਰਸ ਕ੍ਰਾਈਮ ਨੂੰ ਕਮੈਂਟ ਕਰੇਗਾ ਤੇ ਉਹ ਕਾਨੂੰਨ ਦੇ ਜਿਹੜੇ ਹੈਗੇ ਅਸਿਸਟੈਂਟ ਨੂੰ ਬਾਹਰ ਬਚਕੇ ਜਾ ਸਕਦਾ ਪੋਸੀਬਲ ਹੈਗਾ ਬੜੀ ਟੀਮ ਨੇ ਬੜਾ ਚੰਗਾ ਕੰਮ ਕਰਦੇਵੇ ਸਾਡੇ ਸਾਰੀ ਟੀਮਾਂ ਇਨਫੈਕਟ ਸਾਰੇ ਅਸੀਂ ਲੱਗੇ ਹੋਏ ਹੈਗੇ ਤੇ ਸਾਰਿਆਂ ਨੇ ਜਿਹੜਾ 24 ਘੰਟੇ ਜਿਹੜੇ ਹੈਗੇ ਉਹ ਲਗਭਗ ਸਾਨੂੰ ਕ੍ਰਾਈਮ ਕਮਿਟ ਹੋਣ ਤੋਂ ਬਾਅਦ ਇਹਨੂੰ ਡਰੇਸ ਕਰਨ ਚ ਲੱਗੇ ਹੈਗੇ ਤੇ ਚਲੋ ਮਤਲਬ ਡੈਥ ਹੋਣਾ ਜਿਹੜਾ ਹੈਗਾ ਉਹ ਇੱਕ ਡਿਫਰੈਂਟ ਗੱਲ ਹੈਗੀ ਬਟ ਅਸੀਂ ਇਹਨੂੰ ਫਰੇਸ ਕੀਤਾ ਤੇ ਐਕਸਚੇਂਜ ਆਫ ਫਾਇਰ ਤੇ ਇਹਨੇ ਸਾਨੂੰ ਚੈਲੰਜ ਕੀਤਾ ਤੇ ਅਲਟੀਮੇਟਲੀ ਉਹ ਆਪਣੇ ਐਕਟ ਵਾਸਤੇ ਰਸਲੇਖੇ ਸਰ ਕਿੰਨੇ ਲੋਕ ਸੀਗੇ ਸਾਰੇ ਕਿੱਥੇ ਅਜਸਰ ਬਾਈਕ ਤੋਂ ਜਿਵੇਂ ਸੀਸੀਟੀਵੀ ਫੁਟੇਜ ਵੀ ਚੱਲ ਰਹੀ ਹੈ ਦੋ ਲੋਕ ਸੀ ਆ ਦੋ ਲੋਕ ਮੈਂ ਫੁਟੇਜ ਤੋਂ ਸੇਅਰ ਕੀਤੀ ਕਿ ਦੋ ਲੋਕ ਜਿਹੜੇ ਹੈਗੇ ਉਹ ਇੱਥੇ ਹੀ ਜਿਹੜਾ ਪੈਟਰੋਲ ਪੰਪ ਹੈਗਾ ਪਿੱਛੇ ਇਸ ਪੈਟਰੋਲ ਪੰਪ ਤੇ ਇੱਕ ਮੁੰਡਾ ਹੈਗਾ ਜਿਹੜਾ ਇੱਥੇ ਇਹਦਾ ਹਰਨ ਹਰਨ ਸ਼ਾਪ ਤੇ ਕੰਮ ਕਰਦਾ ਉਹਨੂੰ ਲੈ ਕੇ ਉਹਦਾ ਮੋਟਰਸਾਈਕਲ ਲੈ ਕੇ ਆ ਪٹرول ਪੰਪ ਤੇ 200 ਰੁਪਏ ਦਾ ਪٹرول ਪਵਾ ਕੇ ਫਿਰ ਉਹ ਮੈਂ ਤੁਹਾਨੂੰ ਦੱਸਿਆ ਜਿਹੜਾ ਚੌਰਾਹਤੇ ਤੇ ਉੱਥੇ ਇਹਨੇ ਉਹਨੇ ਮੁੰਡੇ ਨੇ ਡ੍ਰੌਪ ਕੀਤਾ ਹਾਲਾਂਕਿ ਉਹ ਇਸ ਦੇ ਕੰਮ ਤੋਂ ਅਣਜਾਣ ਸੀਗਾ ਤੇ ਉਹਨੂੰ ਜਸਟ ਇਹਨੇ ਕਿਹਾ ਕਿ ਮੈਨੂੰ ਤੂੰ ਡ੍ਰੌਪ ਕਰਕੇ ਆ ਤੇ ਉਹ ਡ੍ਰੌਪ ਕੀਤਾ ਉਹਨੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਆਨ ਫੁੱਟੀ ਸੀਗਾ ਜਿਹੜਾ ਡਿਫਰੈਂਟ ਡਿਫਰੈਂਟ ਉਹ ਕਿਸਤਾਂ ਵੱਲੋਂ ਹੋ ਕੇ ਤੇ ਪਿਆਲਿਆਂ ਚੋਂ ਹੋ ਕੇ ਤੇ ਮੂਵ ਕਰ ਰਿਹਾ ਸੀਗਾ ਫਿਰ ਉਹਨੂੰ ਕਿਸੇ ਇੱਕ ਪੱਤੇ ਨੂੰ ਕਹਿ ਦਿੱਤਾ ਦਿੱਤੀ ਇਹਨੇ ਜਰਦਾ ਤੇ ਪਾਨ ਬੀੜੀ ਜਿਹੜੀ ਹੈ ਥੋੜੀ ਡਿਮਾਂਡ ਕੀਤੀ ਕਿਸ ਬੰਦੇ ਤੋਂ ਉਹ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਸਾਡੀ 300 ਆਲਰੇਡੀ ਲੋਕੇਟ ਕਰ ਰਹੀ ਸੀ ਕਿ ਆ ਜਿਹੜਾ ਹਾਦਸਾ ਵਾਪਰਿਆ ਜਿਹੜਾ ਐਕਸਚੇਂਜ ਆਫ ਫਾਇਰ ਹੋਇਆ ਤੇ ਐਕਸਚੇਂਜ ਆਫ ਫਾਇਰ ਚ ਜਿਹੜਾ ਹੈਗਾ ਸਰ ਵੈਪਨ ਵੈਪਨ ਕਿਸ ਤਰ੍ਹਾਂ ਸੀ ਜਿਹੜਾ ਜਿਹੜਾ ਵੈਪਨ ਹੈਗਾ ਇਹਦਾ ਓਨ ਦਾ ਸਪੌਟ ਹੀ ਹੈਗਾ ਉੱਥੇ ਕ੍ਰਾਈਮ ਸੀਨ ਵੀ ਹੈਗਾ ਕ੍ਰਾਈਮ ਸੀਨ ਪ੍ਰੀਜ਼ਰਵਡ ਹੈਗਾ ਸਾਡੀ ਐਫਐਸਐਲ ਟੀਮ ਆਏਗੀ ਸਾਰਾ ਫੋਰੈਂਸਿਕ ਐਗਜ਼ਾਮੀਨੇਸ਼ਨ ਹੋਏਗਾ ਉਸ ਦੇ ਮੁਤਾਬਿਕ ਜਿਹੜਾ ਸਟੈਂਡਰਡ ਪ੍ਰੋਟੋਕੋਲ ਜਿਹੜੇ ਹੈਗੇ ਸਾਡੇ ਉਹਦੇ ਮੁਤਾਬਿਕ ਇਨਵੈਸਟੀਗੇਸ਼ਨ ਕਰੇਗਾ ਸਰ ਕੱਲ ਕੱਲ ਸਰ ਜਦੋਂ ਇਹ ਸਾਰਾ ਕੁਝ ਇਹ ਕਰਕੇ ਭੱਜਿਆ ਕੱਲ ਉਹੀ ਪੇਸ਼ੈਂਟ ਸੀ ਕਿਵੇਂ ਉਹ ਸੀਨ ਜਿਹੜਾ ਉਹ ਕ੍ਰੀਏਟ ਹੋਇਆ ਕਿਵੇਂ ਇੱਕ ਜਿਹੜੀ ਜਵਾਨ ਦੀ ਸ਼ਹਾਦਤ ਹੋਈ ਹੈ ਕੱਲ ਉਹੀ ਪੇਸ਼ੈਂਟ ਸੀ ਕਰੋ ਕਿਵੇਂ ਕੱਲ ਜਦੋਂ ਸਾਡੀ ਟੀਮ ਗਈ ਹੈਗੀ ਰੇਡ ਕਰਨ ਵਾਸਤੇ ਤੇ ਤੇ ਸਾਡੀ ਟੀਮ ਗਈ ਹੈਗੀ ਇਨ ਬਿਟਵੀਨ ਜਿਹੜਾ ਇਹਦੇ ਘਰੀ ਰੇਡ ਕਰਨ ਸਾਡੀ ਟੀਮ ਜਾ ਰਹੀ ਹੈਗੀ ਸਾਡੀ ਟੀਮ ਨੇ ਇਹਨੂੰ ਰਸਤੇ 'ਚ ਘਰ ਤੋਂ ਪਹਿਲਾਂ ਹੀ ਉਹਨੂੰ ਇੰਟਰਸੈਪਟ ਕੀਤਾ ਤੇ ਉੱਥੇ ਸਾਡੀ ਟੀਮ ਨੇ ਦੋ ਮੁਲਾਜ਼ਮਾਂ ਨੇ ਉਤਰ ਕੇ ਇਮੀਡੀਏਟਲੀ ਉਹਦੇ ਰਸ਼ਟੈਂਡ ਦੇ ਟ੍ਰਾਈ ਟੂ ਐਪਰੀਹੈਂਡ ਹਿਮ ਤੇ ਉਹ ਜਦੋਂ ਐਪਰੀਹੈਂਡ ਕਰਨ ਵਾਸਤੇ ਉਹਦੇ ਵੱਲ ਵੱਢੀ ਰਹੇ ਸੀਗੇ ਕਿਉਂਕਿ ਆਹ ਬੰਦਾ ਤੁਸੀਂ ਦੇਖ ਰਹੇ ਹੋ ਕਿ ਪਹਿਲਾਂ 8 ਐਫ ਆਈ ਆਰ ਇਤੇ ਪਹਿਲਾਂ ਤੋਂ ਦਰਸ਼ ਹੈਗੇ ਜਿਹਦੇ ਵਿੱਚ ਮਰਡਰ ਦੇ ਐਫ ਆਈ ਆਰ ਅਟੈਂਪਟ ਮਰਡਰ ਦੇ ਐਫ ਆਈ ਆਰ ਉਬਰੀ ਦੇ ਐਫਆਈਆਰ ਲੜਾਈ ਝਗੜੇ ਦੇ ਨਾਰਕੋਟਿਕਸ ਦੇ ਇਲੀਗਲ ਅਨਸ ਦੇ ਐਫਆਈਆਰ ਇੱਥੇ ਪਹਿਲਾਂ ਤੋਂ ਹੈਗੇ ਦਰ ਤੇ ਉਹ ਇਹਨੇ ਇਮੀਡੀਏਟਲੀ ਰਿਟੇਲੀਏਟ ਕਰਦੇ ਵੇ ਸਾਡੀ ਟੀਮ ਨੂੰ ਈਵਨ ਮਤਲਬ ਮੌਕਾ ਨਹੀਂ ਮਿਲਿਆ ਰਿਸਪੌਂਡ ਕਰਨ ਦਾ ਤੇ ਇਹਨੇ ਪਹਿਲਾਂ ਫਾਇਰ ਕਰਤਾ ਸਾਡੀ ਟੀਮ ਤੇ ਤੇ ਇਹਦੇ ਕਰਕੇ ਜਿਹੜਾ ਹੈਗਾ ਉਹ ਸਾਡੇ ਮੁਲਾਜ਼ਮ ਦੀ ਸ਼ਹਾਦਤ ਹੋਈ ਤੇ ਫਿਰ ਦੂਜੇ ਮੁਲਾਜ਼ਮ ਤੇ ਵੀ ਇਹਨੇ ਫਾਇਰ ਕੀਤਾ ਇਹ ਲੱਕੀਲੀ ਹੀ